ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House ਵੱਲੋਂ। ਲਓ ਜੀ, ਅੱਜ ਫਿਰ ਆਪਾਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਭੈਣਾਂ ਨੂੰ ਰਿਕਵੈਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੋ ਭੈਣਾਂ ਮੇਰੇ ਚੈਨਲ ਤੇ ਨਵੀਆਂ ਜੀ, ਉਹ ਚੈਨਲ ਨੂੰ ਕਰੋ ਸਬਸਕ੍ਰਾਈਬ। ਐਦਾਂ ਦੇ ਸੋਹਣੇ ਸੂਟ ਲੈਣ ਦੇ ਲਈ ਹਰ ਰੋਜ਼ ਸਾਡੇ ਕੋਲ ਇੱਕ ਨਵੀਂ ਆਈਟਮ ਆਉਂਦੀ ਹੈ ਜੀ, ਹਨਾ। ਤੇ ਹੁਣ ਅੱਗੇ ਸੀਜ਼ਨ ਆਫ ਹੋ ਰਿਹਾ ਸਰਦੀ ਦਾ, ਤੇ ਇਸ ਤੋਂ ਅੱਗੇ ਸਾਡੇ ਕੋਲੇ ਕਾਟਨ ਸਟੱਫ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਆਊਗੀ ਜੀ। ਤੇ ਅੱਜ ਅਸੀਂ ਤੁਹਾਡੇ ਵਾਸਤੇ ਜਿਹੜੇ ਅਸੀਂ ਲੈ ਕੇ ਆਏ, FANDY ਸਟੱਫ ਲੈ ਕੇ ਆਏ ਆ। ਕਾਫੀ ਭੈਣਾਂ ਦੀ ਡਿਮਾਂਡ ਸੀ, ਅਸੀਂ ਪਹਿਲਾਂ ਕਾਫੀ FANDY suit ਪਾਏ ਸੀ ਜੀ, ਤੇ ਬਹੁਤ ਮੈਸੇਜ ਸੀ ਕਾਫੀ ਦੇਰ ਤੋਂ ਵੀ ਦੁਬਾਰਾ ਇਹ ਵਾਲੇ ਸੂਟ ਲੈ ਕੇ ਆਓ ਜੀ, ਹਨਾ। ਤੇ ਹੁਣ ਸਾਡੇ ਕੋਲੇ ਇਹ ਰੀਸਟਾਕ ਹੋ ਗਈ ਹੈ ਜੀ ਇਹ ਵਾਲੇ ਸੂਟ। ਤੇ ਹੁਣ ਇਸ ਇਸ ਤੋਂ ਵੀ ਘੱਟ, ਜੋ ਸਾਨੂੰ ਵੀ ਘੱਟ ਪ੍ਰਾਈਸ ਮਿਲੀ ਹੈ ਜੀ, ਤੇ ਤੁਹਾਨੂੰ ਵੀ ਅਸੀਂ ਘੱਟ ਪ੍ਰਾਈਸ ਦੇ ਵਿੱਚ ਦੇਵਾਂਗੇ, ਹਨਾ। ਜੋ ਜੋ ਸਾਨੂੰ ਪ੍ਰਾਈਸ ਮਿਲਦੀ ਹੈ, ਉਦਾਂ ਹੀ ਅਸੀਂ ਤੁਹਾਨੂੰ ਦਿੰਦੇ ਆ ਜੀ। ਹੁਣ ਸਾਨੂੰ ਲੈਸ ਦੇ ਵਿੱਚ ਆਏ ਆ, ਹੋਰ ਵੀ ਲੈਸ ਦੇ ਵਿੱਚ ਆਏ, ਤੇ ਤੁਹਾਨੂੰ ਵੀ ਅਸੀਂ ਲੈਸ ਦੇ ਵਿੱਚ ਦੇਵਾਂਗੇ ਇਹ ਵਾਲੇ ਸੂਟ, ਹਨਾ। ਤੇ ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਲਓ ਤੇ ਆਰਡਰ ਬੁੱਕ ਕਰੋ। ਲਾਈਟ ਕਲਰ ਵੀ ਆਏ ਆ। ਬਹੁਤ ਸਾਰੀਆਂ ਭੈਣਾਂ ਜਿਹੜੀਆਂ ਗਰਲਿਸ਼ ਲੁੱਕ ਦੇ ਵਿੱਚ ਸੂਟ ਪਾਉਣਾ ਚਾਹੁੰਦੀਆਂ, ਥੋੜੇ ਲਾਈਟ ਚਾਰਟ ਮੰਗਦੀਆਂ, ਡਾਰਕ ਨਹੀਂ ਮੰਗਦੀਆਂ ਸੀ, ਤੇ ਲਾਈਟ ਚਾਰਟ ਦੇ ਵਿੱਚ ਸੂਟ ਆਏ ਆ। ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਥੋੜਾ ਜਿਹਾ ਔਰੰਜ ਗਾਜਰੀ ਜੀ ਸ਼ੇਡ ਦੇ ਵਿੱਚ ਆਊਗਾ, ਡਬਲ ਟੋਨ ਹੈ ਜੀ ਇਹ, ਠੀਕ ਹੈ। ਗੋਲਡਨ ਦੀ ਡਬਲ ਟੋਨ ਦੇ ਵਿੱਚ ਰਹਿਣਾ, ਨਾਲ ਤੁਹਾਨੂੰ ਦੁਪੱਟਾ ਮਿਲੂਗਾ ਜੀ। ਚੈੱਕ ਕਰੋ ਜੀ, ਲਓ ਫੋਰ ਸਾਈਡ ਇਹਦੇ ਵਰਕ ਆਉਣਾ ਜੀ। ਲਓ ਦੇਖ ਸਕਦੇ ਹੋ ਤੁਸੀਂ FANDY ਦਾ ਦੁਪੱਟਾ ਜੀ, ਦੇਖ ਸਕਦੇ ਹੋ ਤੁਸੀਂ ਔਰੰਜ ਸ਼ੇਡ ਹੈ, golden orange shade double tone ਦੇ ਵਿੱਚ ਰਹਿਣਾ ਜੀ ਇਹ। ਇੱਧਰ ਉਹਦੀ ਪਿੰਕ ਜੀ ਸ਼ੇਡ ਆ ਰਹੀ ਹੈ, ਇੱਧਰੋਂ ਔਰੰਜ ਆ ਰਹੀ ਹੈ। ਤੇ ਲਓ ਐਦਾਂ ਸਾਰੇ ਇਹਦੇ ਕਟ ਵਰਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਦੁਪੱਟਾ ਬਹੁਤ ਪਿਆਰਾ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਪ੍ਰਾਈਸ ਤੁਹਾਨੂੰ ਦਵਾਂਗੇ ਸਿਰਫ ਅੱਠ ਸੌ। ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਵਿਦ ਦੁਪੱਟਾ, ਤੇ ਪੂਰੇ ਦੁਪੱਟੇ ਉੱਪਰ ਹੈਂਡ ਵਰਕ ਹੈ, ਤੇ ਪੂਰੀ ਜੋ ਕੱਟ ਹੈ ਪੰਜ ਮੀਟਰ ਦੀ ਕੱਟ ਹੈ ਸੂਟ ਦੀ, ਉਹਦੇ ਉੱਪਰ ਵੀ ਹੈਂਡ ਵਰਕ ਹੈ, ਦੇਖ ਸਕਦੇ ਹੋ। ਐਦਾਂ ਆ ਸਿੱਪੀ ਲੱਗੀ ਹੋਈ ਹੈ, ਸਿਕਨ ਸਿੱਪੀ ਵਰਕ ਹੋਇਆ ਜੀ। ਐਦਾਂ ਹੀ ਦੁਪੱਟੇ ਦੇ ਉੱਪਰ ਸਿਕਨ ਸਿੱਪੀ ਵਰਕ ਹੈ ਤੇ ਸਾਰੇ ਸੂਟ ਦੇ ਉੱਪਰ ਸਿਕਨ ਸਿੱਪੀ ਵਰਕ ਹੈ, ਠੀਕ ਹੈ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਜਿਹੜੀ ਰਹਿਣੀ ਹੈ ਜੀ, ਸਿਰਫ ਦਵਾਂਗੇ ਤੁਹਾਨੂੰ ਅੱਠ ਸੌ ਦੇ ਵਿੱਚ ਸੂਟ। ਇਹ ਵਾਲਾ ਪ੍ਰਾਈਸ ਅੱਠ ਸੌ ਦੇ ਵਿੱਚ ਸੂਟ ਦੇਣ ਵਾਲੇ ਤੁਹਾਨੂੰ ਅਸੀਂ FANDY ਦੇ ਵਿੱਚ। ਕਲਰ ਤੁਹਾਨੂੰ ਚੈੱਕ ਕਰਵਾ ਦਿੰਦੇ ਆ, ਬਹੁਤ ਸੋਹਣੇ ਕਲਰਾਂ ਦੇ ਵਿੱਚ ਆਇਆ। ਲਓ ਇਹ ਇਹ ਵੀ ਕਲਰ ਬਹੁਤ ਪਿਆਰਾ ਜੀ, ਇਹ ਵਾਲੇ ਕਲਰ ਦੀ ਵੀ ਬਹੁਤ ਡਿਮਾਂਡ ਰਹਿੰਦੀ ਹੈ ਜੀ। ਲਓ ਇਹ ਆਊਗਾ ਜੀ ਗ੍ਰੇ ਗੋਲਡਨ, ਠੀਕ ਹੈ ਜੀ, ਗ੍ਰੇ ਗੋਲਡਨ ਕਲਰ ਆਉਣਾ, ਬਹੁਤ ਸੋਹਣਾ ਕਲਰ ਹੈ ਜੀ ਇਹ ਗਰਲਿਸ਼ ਲੁੱਕ ਦੇ ਵਿੱਚ ਵੇਅਰ ਕਰਨ ਦੇ ਲਈ। ਲਓ ਥੋੜੇ ਲਾਈਟ ਚਾਰਟ ਲੈ ਕੇ ਆਏ ਆ ਕਿਉਂਕਿ ਕੁੜੀਆਂ ਜ਼ਿਆਦਾ ਪਸੰਦ ਕਰਦੀਆਂ ਇਹ ਸੂਟ ਤੇ ਬਹੁਤ ਪਿਆਰੇ ਲੱਗਦੇ ਪਾਏ ਹੋਏ। ਇਹ ਗ੍ਰੇ ਕਲਰ ਜਿਹਾ ਆ ਗਿਆ ਜੀ, light grey golden double tone ਦੇ ਵਿੱਚ ਆਉਣਾ ਇਹ। ਲਓ ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ, ਬਹੁਤ ਪਿਆਰਾ ਜਿਹਾ ਦੁਪੱਟਾ। ਲਓ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ, ਦੁਪੱਟੇ ਦੇ ਉੱਪਰ ਕਟ ਵਰਕ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ। ਪ੍ਰਾਈਸ ਸਿਰਫ ਦਵਾਂਗੇ ਤੁਹਾਨੂੰ ਅੱਠ ਸੌ, ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਲਓ ਮਿਲੂਗਾ ਤੁਹਾਨੂੰ, ਚੈੱਕ ਕਰੋ ਜੀ, ਇਹ ਵੀ ਬੜਾ ਸੋਹਣਾ ਜਿਹਾ ਕਲਰ ਹੈ ਮਸਟਰਡ ਸ਼ੇਡ ਦੇ ਵਿੱਚ। ਲਓ ਚੈੱਕ ਕਰੋ ਜੀ, ਪੰਜ ਮੀਟਰ ਦੀ ਕੱਟ 'ਚ ਸੂਟ ਰਹਿਣਾ, ਸੂਟ ਦੇ ਉੱਪਰ ਇਹਦੇ ਸਿਕਨ ਸਿੱਪੀ ਵਰਕ ਹੋਇਆ, ਹੈਂਡ ਵਰਕ ਹੋਇਆ ਜੀ। ਲਓ ਇਹ ਵਾਲਾ ਰਹੂਗਾ ਜੀ ਦੁਪੱਟਾ, ਇਹ ਵੀ ਬਹੁਤ ਪਿਆਰਾ ਕਲਰ ਹੈ ਜੀ। ਲਓ, ਇਹ ਦੁਪੱਟਾ ਰਹਿਣ ਵਾਲਾ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਐਦਾਂ ਦੁਪੱਟੇ ਦੇ ਉੱਪਰ ਕੱਟ ਵਰਕ ਹੋਈ ਹੈ, ਇੱਧਰਲੀ ਸਾਈਡ ਵੀ ਤੁਹਾਨੂੰ ਐਦਾਂ ਹੀ ਕੱਟ ਵਰਕ ਮਿਲਣ ਵਾਲੀ ਹੈ। ਠੀਕ ਹੈ ਜੀ, ਪ੍ਰਾਈਸ ਦਵਾਂਗੇ ਸਿਰਫ ਅੱਠ ਸੌ। ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਅੱਜ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਲਓ, ਇੱਕ ਕਲਰ ਆਊਗਾ ਜੀ ਬਲੈਕ, ਬਲੈਕ ਕਲਰ ਆਊਗਾ, ਚੈੱਕ ਕਰੋ ਜੀ, ਇਹ ਬਲੈਕ ਰਹੂਗਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਬਲੈਕ ਦੇ ਵਿੱਚ ਵੀ। ਸਟਾਫ ਫਾਈਨ ਹੈ, ਐਦਾਂ ਨਹੀਂ ਹੋਊਗਾ ਕਿ ਜਿਹੜੀ ਕੁਆਲਿਟੀ ਹੈ ਉਹ ਚੇਂਜ ਹੋਊਗੀ, ਸੇਮ ਸੇਮ ਕੁਆਲਿਟੀ ਦੇ ਤੁਹਾਨੂੰ ਸੂਟ ਉਹੀ ਰਹਿਣਗੇ ਜੋ ਪਹਿਲਾਂ ਲੈ ਕੇ ਆਏ ਸੀਗੇ। ਠੀਕ ਹੈ ਜੀ, ਉਹੀ ਸੇਮ ਕੁਆਲਿਟੀ ਰਹਿਣੀ ਹੈ, ਬਿਲਕੁਲ ਸੌਫਟ FANDY ਹੈ ਜੀ, ਪਿਓਰ ਵਾਲੀ। ਲਓ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ, ਦੁਪੱਟੇ ਦੇ ਉੱਪਰ ਐਦਾਂ ਕੱਟ ਵਰਕ ਆਉਣੀ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ ਇਹ, ਦੁਪੱਟੇ ਦੇ ਉੱਪਰ ਕੱਟ ਵਰਕ ਆਊਗੀ, ਸਿੰਪਲ ਸੋਬਰ ਸੂਟ ਬਣਦਾ ਬਹੁਤ ਪਿਆਰਾ ਜਿਹਾ। ਲਓ, ਪ੍ਰਾਈਸ ਦਵਾਂਗੇ ਤੁਹਾਨੂੰ ਸਿਰਫ ਅੱਜ ਅਸੀਂ ਅੱਠ ਸੌ। ਅੱਠ ਸੌ ਦੇ ਵਿੱਚ ਤੁਸੀਂ ਦੁਪੱਟਾ ਸੂਟ ਲੈ ਸਕਦੇ ਹੋ। ਦੇਖੋ, ਪਹਿਲਾਂ ਇਹਦੀ ਪ੍ਰਾਈਸ ਬਾਰਾਂ ਸੌ ਤੱਕ ਵੀ ਸੂਟ ਆਏ ਸੀਗੇ, ਹਜ਼ਾਰ ਤੱਕ ਵੀ ਸੂਟ ਆਏ ਆ ਜੀ, ਹੁਣ ਇਹਨਾਂ ਦੀ ਪ੍ਰਾਈਸ ਸਿਰਫ ਅੱਠ ਸੌ ਆ। ਲਓ, ਬਹੁਤ ਇਸ ਜਿਹੜੇ FANDY ਦੇ ਉੱਪਰ ਅੱਜ ਦੀ ਜਿਹੜੀ ਸੇਲ ਹੈ, ਇਹਦਾ ਤੁਸੀਂ ਅੱਜ ਮੌਕਾ ਲੈ ਸਕਦੇ ਹੋ, ਬਹੁਤ ਲੈਸ ਪ੍ਰਾਈਸ ਦੇ ਵਿੱਚ ਦੇ ਰਹੇ ਆ। ਇਹ ਆਊਗਾ ਜੀ ਵਾਈਨ ਸ਼ੇਡ ਦੇ ਵਿੱਚ। ਠੀਕ ਹੈ ਜੀ, ਵਾਈਨ ਸ਼ੇਡ ਦੇ ਵਿੱਚ ਉਹਨਾਂ ਦੁਪੱਟਾ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਪਰਪਲ ਵਾਈਨ ਸ਼ੇਡ ਆ ਜੀ। ਲਓ, ਇਹ ਰਹੂਗਾ ਜੀ ਦੁਪੱਟਾ ਇਹਦਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹਿਣਾ ਇਹਦਾ, ਚੈੱਕ ਕਰੋ ਜੀ। ਠੀਕ ਹੈ ਜੀ, ਵਾਈਨ ਦੇ ਵਿੱਚ ਆਊਗਾ, ਡਬਲ ਟੋਨ ਰਹਿਣੀ ਹੈ ਇਹਦੇ ਵਿੱਚ। ਲਓ ਚੈੱਕ ਕਰੋ ਜੀ, ਦੁਪੱਟਾ ਰਹੂਗਾ ਵਾਈਨ ਦੇ ਵਿੱਚ, ਵਾਈਨ ਕਲਰ ਵੀ ਬਹੁਤ ਪਿਆਰਾ ਲੱਗਦਾ ਜੀ। ਕੋਈ ਵੀ ਕਲਰ ਬਣਾ ਲਓ ਜੀ, ਸਾਰੇ ਕਲਰ ਆ ਪਰਫੈਕਟ ਹੈ ਇਹ, ਐਦਾਂ ਦਾ ਕੋਈ ਕਲਰ ਨਹੀਂ ਹੈਗਾ ਜਿਹੜਾ ਬਣਿਆ ਹੋਇਆ ਨਾ ਸੋਹਣਾ ਲੱਗੇ, ਸਾਰੇ ਕਲਰ ਪਰਫੈਕਟ ਹੈ। ਲਓ ਜੀ, ਇੱਕ ਇਹ ਵਾਲਾ ਕਲਰ ਆਊਗਾ ਜੀ, ਇਹ ਆਊਗਾ ਜੀ ਪਿਸਤਾ ਸ਼ੇਡ ਦੇ ਵਿੱਚ। ਲਓ, ਪਿਸਤਾ ਕਲਰ ਦੇ ਵਿੱਚ ਆਉਣਾ, ਬਹੁਤ ਸੋਹਣਾ ਲੱਗਦਾ ਜੀ ਪਿਸਤਾ ਕਲਰ। ਲਓ, ਪਿਸਤਾ ਗੋਲਡਨ ਦੀ ਡਬਲ ਟੋਨ ਹੈ ਜੀ ਇਹ। ਠੀਕ ਹੈ ਜੀ, ਪਿਸਤਾ ਵੀ ਹੈ ਤੇ ਗੋਲਡਨ ਵੀ ਹੈ, ਪਿਸਤਾ ਗੋਲਡਨ ਦੀ ਡਬਲ ਟੋਨ ਹੈ, ਬਹੁਤ ਸੋਹਣਾ ਕਲਰ ਹੈ ਪਿਸਤਾ। ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਪ੍ਰਾਈਸ ਸਿਰਫ ਦਵਾਂਗੇ ਤੁਹਾਨੂੰ ਇਹਦੀ ਅੱਠ ਸੌ। ਠੀਕ ਹੈ, ਅੱਠ ਸੌ ਵਿੱਚ ਤੁਸੀਂ ਇਹ ਲੈ ਸਕਦੇ ਹੋ ਸੂਟ। ਠੀਕ ਹੈ ਜੀ, ਇੱਕ ਮੈਂ ਤੁਹਾਨੂੰ ਦਿਖਾਇਆ ਸੀ ਇਹ ਵਾਲਾ ਗੋਲਡਨ ਕਲਰ। ਠੀਕ ਹੈ, ਇਹ ਗੋਲਡਨ ਕਲਰ, ਇਹ ਤੁਹਾਨੂੰ ਮਸਟਰਡ ਦਾ ਕਲਰ ਦਿਖਾਇਆ ਸੀ, ਇੱਕ ਇਹਦੇ ਵਿੱਚ ਆਉਣਾ ਗੋਲਡਨ ਕਲਰ। ਲਓ, ਥੋੜਾ ਜਿਹਾ ਫਰਕ ਹੈ ਉਸ ਵਿੱਚ। ਲਓ ਜੀ, ਇੱਕ ਇਹ ਵਾਲਾ ਕਲਰ ਆਊਗਾ। ਦੇਖੋ ਜੀ, ਇਹ ਥੋੜਾ ਜਿਹਾ ਗੋਲਡਨ ਸ਼ੇਡ ਚ ਆਣਾ, ਇਹ ਵੀ ਬਹੁਤ ਪਿਆਰਾ ਸੂਟ ਹੈ। ਲਓ, ਇਹਦਾ ਦੁਪੱਟਾ ਰਹੂਗਾ ਜੀ ਐਦਾਂ ਦਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹਿਣਾ। ਲਓ, ਦੁਪੱਟਾ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਲਓ ਚੈੱਕ ਕਰੋ ਜੀ, ਠੀਕ ਹੈ ਜੀ, ਇਹ ਵਾਲਾ ਦੁਪੱਟਾ ਰਹੂਗਾ ਗੋਲਡਨ ਸ਼ੇਡ ਦੇ ਵਿੱਚ ਆਉਣਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਪ੍ਰਾਈਸ ਇਹਦੀ ਰਹਿਣੀ ਹੈ ਸਿਰਫ ਅੱਠ ਸੌ। ਅੱਠ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਇਹ ਵਾਲਾ ਜਿਹੜਾ ਕਲਰ ਆਊਗਾ ਜੀ, ਇਹ ਆਊਗਾ ਜੀ ਪੀਚ ਜੀ ਸ਼ੇਡ ਦੇ ਵਿੱਚ। ਲਓ, ਇਹ ਵੀ ਕਲਰ ਬਹੁਤ ਪਿਆਰਾ ਜੀ। ਇਸ ਕਲਰ ਦੀ ਵੀ ਕਾਫੀ ਡਿਮਾਂਡ ਕੀਤੀ ਸੀ ਮੇਰੀ ਭੈਣਾਂ ਨੇ ਆਹ ਵਾਲੇ ਪੀਚ ਕਲਰ ਦੀ, ਕਿਉਂਕਿ ਇਹ ਪਾਇਆ ਹੋਇਆ ਬਹੁਤ ਸੋਹਣਾ ਲੱਗਦਾ ਜੀ। ਪੀਚ ਕਲਰ ਲਾਈਟ ਜਿਹਾ ਕਲਰ ਆਉਂਦਾ ਤੇ ਇੱਕ ਤੇ ਸ਼ਾਈਨਿੰਗ ਹੁੰਦੀ ਹੈ ਸਟੱਫ 'ਚ, ਤੇ ਪਾਏ ਹੋਏ ਬਹੁਤ ਪਿਆਰੇ ਲੱਗਦੇ ਆ ਜੀ। ਲਓ, ਇਹ ਰਹੂਗਾ ਜੀ ਦੁਪੱਟਾ ਇਹ ਨਾਲ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਜਿਹੜੀਆਂ ਕੁੜੀਆਂ ਥੋੜੇ ਲਾਈਟ ਕਲਰ ਹੀ ਜ਼ਿਆਦਾ ਪਸੰਦ ਕਰਦੀਆਂ, ਤੇ ਅੱਜ ਬਹੁਤ ਸੋਹਣੇ ਸੂਟ ਲੈ ਕੇ ਆ, ਪਾਰਟੀ ਵੇਅਰ ਲੁੱਕ ਦੇ ਵਿੱਚ ਵੀ ਰਹਿਣਗੇ, ਪ੍ਰਾਈਸ ਵੀ ਜੈਨੂਅਨ ਰਹੂਗਾ। ਸਿਰਫ ਅੱਠ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ FANDY ਦੇ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਠੀਕ ਹੈ, ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾਉਂਗੀ ਜੀ, ਇਹ ਵਾਲਾ ਜਿਹੜਾ ਕਲਰ ਆਊਗਾ, ਇਹ ਆਊਗਾ ਗ੍ਰੀਨ ਗੋਲਡਨ ਜੀ। ਠੀਕ ਹੈ ਜੀ, ਇਹ ਕਲਰ ਆਊਗਾ ਜੀ ਗ੍ਰੀਨ ਗੋਲਡਨ। ਇਹ ਵੀ ਬਹੁਤ ਸੋਹਣਾ ਕਲਰ ਹੈ ਗ੍ਰੀਨ ਗੋਲਡਨ ਦੇ ਵਿੱਚ। ਗੋਲਡਨ ਦੀ ਡਬਲ ਟੋਨ ਹੈ, ਗ੍ਰੀਨ ਜੀ ਸ਼ੇਡ ਹੈ, ਸੀ ਗ੍ਰੀਨ ਜੀ ਸ਼ੇਡ ਹੈ ਤੇ ਗੋਲਡਨ ਦੀ ਡਬਲ ਟੋਨ ਹੈ ਜੀ। ਲਓ, ਬਹੁਤ ਸੋਹਣੇ ਕਲਰ ਹੈ। ਠੀਕ ਹੈ ਜੀ, ਦੋ ਦੋ ਸੂਟ ਲੈ ਲਓ, ਸੇਮ ਕਲਰ ਦੇ ਮਿਲ ਜਾਣਗੇ ਤੇ ਜਲਦੀ ਸਟਾਕ ਕਲੀਅਰ ਹੋ ਜਾਂਦਾ। ਪਿਛਲੀ ਵਾਰ ਵੀ ਬਹੁਤ ਭੈਣਾਂ ਨੇ ਮੰਗ ਕੀਤੀ ਸੀ, ਪਰ ਜਲਦੀ ਸਟਾਕ ਕਲੀਅਰ ਹੋ ਗਿਆ ਸੀ। ਤੇ ਜਿਨ੍ਹਾਂ ਨੇ ਲੈਣੇ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਲੈ ਸਕਦੇ ਹੋ। ਇੱਕ ਲਓ, ਦੋ ਲਓ, ਤਿੰਨ ਲਓ, ਸੇਮ ਕਲਰ ਦੇ ਜਿੰਨੇ ਮਰਜ਼ੀ ਲੈ ਲਓ ਜੀ। ਇਹ ਇਸ ਤੋਂ ਦੁਬਾਰਾ ਇਹ ਨਹੀਂ ਆਣਗੇ। ਠੀਕ ਹੈ ਜੀ, ਲਓ, ਇੱਕ ਕਲਰ ਆਊਗਾ ਤੁਹਾਨੂੰ ਫਰੋਜ਼ੀ। ਇਹ ਫਰੋਜ਼ੀ ਕਲਰ ਵੀ ਹੀ ਬਹੁਤ ਪਿਆਰਾ ਜੀ। ਲਓ, ਫਰੋਜ਼ੀ ਕਲਰ ਲੈ ਲਓ, ਬਹੁਤ ਪਿਆਰਾ ਕਲਰ ਹੈ ਫਰੋਜ਼ੀ। ਲਓ, ਚੈੱਕ ਕਰੋ ਜੀ, ਇਹ ਫਰੋਜ਼ੀ ਆਊਗਾ। ਲਓ, ਇਹ ਰਹੂਗਾ ਜੀ ਫਰੋਜ਼ੀ ਦਾ ਦੁਪੱਟਾ। ਦੇਖੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਫਰੋਜ਼ੀ ਦਾ। ਠੀਕ ਹੈ, ਪ੍ਰਾਈਸ ਰਹਿਣੀ ਹੈ ਸਿਰਫ ਅੱਠ ਸੌ। ਅੱਜ ਤੁਹਾਨੂੰ ਅੱਠ ਸੌ ਦੇ ਵਿੱਚ ਇਹ ਸੂਟ ਦੇ ਰਹੇ ਹਾਂ ਜੀ ਅਸੀਂ, ਬਹੁਤ ਪਿਆਰੇ। ਇਸ ਤੋਂ ਅੱਗੇ ਅਸੀਂ ਪਹਿਲਾ ਸੂਟ ਲੈ ਕੇ ਲੈ ਕੇ ਆਏ ਸੀ, ਉਹਦੇ ਵਿੱਚ ਵੀ ਭੈਣਾਂ ਨੇ ਦੁਬਾਰਾ ਮੰਗ ਕੀਤੀ ਸੀ ਤੇ ਸੂਟ ਲੈ ਕੇ ਆਏ ਸੀ ਤੁਹਾਡੇ ਵਾਸਤੇ ਹੈਂਡ ਵਰਕ ਦੇ। ਜਿਹੜੇ ਕਲਰ ਬਚੇ ਆ ਜੀ, ਦਿਖਾ ਦਿੰਦੇ ਆ ਤੁਹਾਨੂੰ। ਸੂਟ ਆਊਗਾ ਜੀ, ਲਓ, ਇਹ ਰਹੂਗਾ ਜੀ ਪੂਰਾ ਹੈਂਡ ਵਰਕ, ਇਹ ਫੁੱਲ ਹੈਂਡ ਵਰਕ ਮਿਲੂਗਾ ਤੁਹਾਨੂੰ। ਇਹ ਬਲੈਕ ਕਲਰ ਹੈ, ਇਹਦੀ ਵੀ ਕਾਫੀ ਡਿਮਾਂਡ ਕੀਤੀ ਸੀ ਮੇਰੇ ਭੈਣਾਂ ਨੇ। ਇਹ ਬਲੈਕ ਕਲਰ ਹੈ। ਇਹ ਵਾਲਾ ਤੁਹਾਨੂੰ ਪੰਜ ਮੀਟਰ ਦੀ ਕੱਟ 'ਚ ਮਿਲੂਗਾ ਜੀ। ਠੀਕ ਹੈ, ਪੰਜ ਮੀਟਰ ਦੀ ਕੱਟ 'ਚ ਮਿਲਣਾ ਤੇ ਇਹ ਵਾਲਾ ਰਹੂਗਾ ਜੀ ਦੁਪੱਟਾ ਨਾਲ, ਪੂਰਾ ਫੁੱਲ ਹੈਵੀ ਦੁਪੱਟਾ। ਲਓ, ਇਹ ਪੂਰਾ ਫੁੱਲ ਹੈਵੀ ਦੁਪੱਟਾ ਹੈਂਡ ਵਰਕ ਦਾ ਰਹਿਣਾ। ਇਹਦੀ ਪ੍ਰਾਈਸ ਰਹਿਣੀ ਆ ਸੋਲਾਂ ਸੌ ਰੁਪਏ।
ਅੱਜ ਤੁਹਾਨੂੰ ਇਹ ਵਾਲਾ ਸੂਟ ਸੋਲਾਂ ਸੌ ਦੇ ਵਿੱਚ ਮਿਲਣਾ, ਕਿਉਂਕਿ ਪ੍ਰੋਪਰ ਦੁਪੱਟੇ ਦੇ ਉੱਪਰ ਪੂਰਾ ਜਾਲ ਹੈਂਡ ਵਰਕ ਦਾ ਜੀ, ਪੂਰਾ ਪ੍ਰੋਪਰ ਹੈਂਡ ਵਰਕ ਹੈ ਤੇ ਪੂਰੇ ਸੂਟ ਉੱਪਰ ਹੈਂਡ ਵਰਕ ਹੈ। ਸਿਰਫ ਸੋਲਾਂ ਸੌ ਚ ਸੂਟ ਦਵਾਂਗੇ। ਇੱਕ ਤੁਹਾਨੂੰ ਹੋਰ ਆਈਡੀਆ ਦੇ ਦਿੰਦੇ ਆ, ਕਈ ਮੇਰੀਆਂ ਭੈਣਾਂ ਜੋ ਡਰੈਸ ਪਸੰਦ ਕਰਦੀਆਂ ਨਾ, ਵਿਆਹ ਦੇ ਵਿੱਚ ਡਰੈਸ ਪਾਉਣੀ, ਸ਼ਾਰਟ ਸ਼ਾਰਟ ਸ਼ਰਟ ਦੇ ਨਾਲ ਡਰੈਸ ਪਾਉਣੀ, ਤਾਂ ਉਹ ਵੀ ਤੁਹਾਨੂੰ ਅਸੀਂ ਆਈਡੀਆ ਦੇ ਦਿੰਦੇ ਆ। ਤੇ ਤੁਸੀਂ ਐਦਾਂ ਵੀ ਕਰ ਸਕਦੇ ਹੋ, ਜਿਹੜਾ ਇਹ ਵਾਲਾ ਦੁਪੱਟਾ ਜੀ, ਠੀਕ ਹੈ ਜੀ, ਇਹ ਵਾਲਾ ਦੁਪੱਟਾ, ਇਹਦੀ ਤੁਸੀਂ ਸਕਰਟ ਬਣਾ ਸਕਦੇ ਹੋ, ਪੂਰੀ ਫੁੱਲ ਹੈਵੀ ਸਕਰਟ ਬਣਾ ਲਓ ਜੀ ਇਹਦੀ। ਤੁਹਾਡੀ ਇੱਕ ਡਰੈਸ ਪੂਰੀ ਫੁੱਲ ਹੈਵੀ ਡਰੈਸ ਰੈਡੀ ਹੋ ਜਾਣੀ ਹੈ। ਪ੍ਰਾਈਸ ਵੀ ਘੱਟ ਹੈ, ਡਰੈਸ ਵੀ ਬਣ ਜਾਣੀ ਹੈ ਤੁਹਾਡੀ, ਠੀਕ ਹੈ ਜੀ, ਤੇ ਬਾਕੀ ਤੁਹਾਡਾ ਸ਼ੌਕ ਵੀ ਪੂਰਾ ਹੋ ਜਾਣਾ ਐਦਾਂ ਸ਼ਾਰਟ ਡਰੈਸ ਪਾਉਣ ਦਾ। ਲਓ ਜੀ, ਐਦਾਂ ਇਹਦੀ ਬਣਾ ਲਓ ਤੁਸੀਂ ਲਹਿੰਗਾ ਜਾਂ ਕੁਛ ਵੀ ਜਿੱਦਾਂ ਤੁਸੀਂ ਪਹਿਨਣਾ ਚਾਹੁੰਦੇ ਹੋ, ਸਕਰਟ ਬਣਾ ਲਓ ਜੀ, ਪੂਰੇ ਫੁੱਲ ਹੈਵੀ ਦੀ ਸਕਰਟ ਬਣਾ ਲਓ। ਨੀਚੇ ਕੁਛ ਕਰਨ ਦੀ ਲੋੜ ਨਹੀਂ ਹੈਗੀ ਕਿਉਂਕਿ ਕਟ ਵਰਕ ਹੋਈ ਹੈ। ਇਹਦੀ ਸਕਰਟ ਬਣਾਓ ਜੀ, ਇਹਦੀ ਨਾਲ ਸ਼ਾਰਟ ਸ਼ਰਟ ਬਣਾਓ ਜੀ, ਠੀਕ ਹੈ। ਐਦਾਂ ਐਦਾਂ ਵੀ ਤੁਸੀਂ ਆਪਣੀ ਡਰੈਸ ਰੈਡੀ ਕਰ ਸਕਦੇ ਹੋ ਇਹ ਵਾਲੇ ਸੂਟ ਦੀ। ਸਿਰਫ ਤੁਹਾਨੂੰ ਸਤਾਰਾਂ ਸੌ ਦੇ ਵਿੱਚ ਦੇ ਰਹੇ ਆ, ਸੌਰੀ, ਸੋਲਾਂ ਸੌ ਵਿੱਚ ਦੇ ਰਹੇ ਆ ਜੀ ਇਹ ਵਾਲਾ ਸੂਟ। ਪਹਿਲਾਂ ਪ੍ਰਾਈਸ ਸੀਗੀ ਸਤਾਰਾਂ ਸੌ ਪਝੱਤਰ ਤੇ ਹੁਣ ਤੁਸੀਂ ਦੇ ਰਹੇ ਆ ਤੁਹਾਨੂੰ ਸਿਰਫ ਸੋਲਾਂ ਸੌ ਦੇ ਵਿੱਚ। ਲਓ, ਇਹਦੇ ਨਾਲ ਤੁਸੀਂ ਸ਼ਾਰਟ ਬਣਾ ਸਕਦੇ ਹੋ ਸਕਰਟ, ਇਹ ਤੁਹਾਡੀ ਸਕਰਟ ਹੋ ਗਈ, ਇਹ ਸ਼ਾਰਟ ਸ਼ਰਟ ਬਣਾ ਸਕਦੇ ਹੋ, ਬਿਲਕੁਲ ਛੋਟੀ ਜਿਹੀ ਜੋ ਆਪਾਂ ਸ਼ਰਟ ਪਾਉਣੀ ਆ, ਤੇ ਨਾਲ ਹੀ ਤੁਸੀਂ ਇਹਦੇ ਵਿੱਚ ਦੁਪੱਟਾ ਕਰ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚੋਂ ਹੀ ਦੁਪੱਟਾ ਕਰ ਲਓ, ਸ਼ਾਰਟ ਸ਼ਰਟ ਕਰ ਲਓ, ਇਹ ਵਾਲਾ ਤੁਸੀਂ ਲਹਿੰਗਾ ਰੈਡੀ ਕਰ ਸਕਦੇ ਹੋ, ਪੂਰਾ ਫੁੱਲ ਹੈਵੀ ਲਹਿੰਗਾ ਰੈਡੀ ਕਰ ਸਕਦੇ ਹੋ, ਤਾਂ ਤੁਹਾਡੀ ਡਰੈਸ ਬਹੁਤ ਸੋਹਣੀ ਬਣ ਜਾਣੀ ਹੈ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਸੋਲਾਂ ਸੌ ਰੁਪਏ, ਠੀਕ ਹੈ ਜੀ। ਸੋਲਾਂ ਸੌ ਤੁਸੀਂ ਇਹ ਸੂਟ ਲੈ ਸਕਦੇ ਹੋ। ਇਹਦੇ ਵਿੱਚ ਇੱਕ ਤੁਹਾਨੂੰ ਮਿਲੂਗਾ ਕਲਰ ਗੋਲਡਨ। ਲਓ, ਇਹਦੇ ਵਿੱਚ ਇੱਕ ਕਲਰ ਗੋਲਡਨ ਆਊਗਾ ਜੀ, ਚੈੱਕ ਕਰੋ, ਇਹ ਗੋਲਡਨ ਕਲਰ ਦੇ ਵਿੱਚ ਰਹਿਣੀ ਆ। ਐਦਾਂ ਹੀ ਇਹਦੀ ਤੁਸੀਂ ਪੂਰੀ ਸਕਰਟ ਬਣਾ ਲਓ, ਲਹਿੰਗਾ ਬਣਾ ਲਓ ਜੀ ਇਹਦਾ, ਪੂਰੇ ਫੁੱਲ ਹੈਵੀ ਦਾ ਲਹਿੰਗਾ ਬਣਾ ਲਓ ਤੇ ਨਾਲ ਤੁਸੀਂ ਸ਼ਾਰਟ ਸ਼ਰਟ ਬਣਾ ਲਓ, ਤੇ ਇਹ ਵੀ ਤੁਹਾਡੀ ਇੱਕ ਡਰੈਸ ਰੈਡੀ ਹੋ ਜਾਣੀ ਆ ਪਾਰਟੀ ਵੇਅਰ ਜੀ, ਠੀਕ ਹੈ ਜੀ। ਪ੍ਰਾਈਸ ਰਹਿਣੀ ਆ ਸੋਲਾਂ ਸੌ ਰੁਪਏ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ 'ਚ ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ। ਕੱਲ ਇੱਕ ਨਵੀਂ ਕਲੈਕਸ਼ਨ ਦੇ ਨਾਲ ਆਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।